ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਣੀ ਇਹ ਆਪਾਂ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਜਿਹੜਾ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਹੈ, ਉਹਦੇ ਰਿਲੇਟਡ ਕਰਾਂਗੇ। ਆਪਾਂ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਵੀ coach ਕੋਚਿੰਗ ਦੇ ਰਹੇ ਆ, ਆਪਾਂ ਉਹਨਾਂ ਦੇ ਪ੍ਰਤੀ ਕੋਈ ਗੱਲ ਕਰਾਂਗੇ ਜੋ ਇੱਥੇ ਮੈਂ ਨੋਟ ਕੀਤੀ ਹੈ। ਤੇ ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸੂੰਗਾ ਵੀ ਜਿਹੜਾ ਇੱਥੇ ਆਪਣਾ ਨਵੇਂ coach ਲੱਗਿਆ ਰੁਪਿੰਦਰ ਕੌਰ ਰਣਸੀਂਹ ਤੋਂ, ਉਹ ਸਰਕਾਰ ਵੱਲੋਂ ਇੱਥੇ ਲਗਾਏ ਗਏ coach ਨਵੇਂ। ਉਹ ਕੁੜੀ ਜਿਹੜੀ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੂੰਗਾ ਵੀ ਕੁੜੀ ਹੈ ਜਿਹੜੀ ਇਹ ਇਹ ਨੈਸ਼ਨਲ ਖੇਡੀ ਹੈ, ਤਿੰਨ ਤਿੰਨ ਇਹਦੇ ਮੈਡਲ ਨੇ ਨੈਸ਼ਨਲ ਦੇ ਤੇ ਦਸ ਗਿਆਰਾਂ ਬਾਰਾਂ ਮੈਡਲ ਇਹਦੇ ਪੰਜਾਬ ਲੈਵਲ ਦੇ ਨੇ। ਤੇ ਇਹ ਚੀਜ਼ ਨੂੰ, ਇਹਦੀ ਕਾਬਲੀਅਤ ਨੂੰ ਦੇਖ ਕੇ ਇਹਨੂੰ ਇੱਥੇ ਅਲਾਓ ਕੀਤਾ ਸਰਕਾਰ ਨੇ ਕੀਤਾ ਸੀਗਾ। ਹੁਣ ਇੱਥੇ ਇਹ ਲਗਾਤਾਰ ਮੰਨ ਕੇ ਚਲੋ ਵੀ ਸਵੇਰੇ ਸ਼ਾਮ ਬੱਚਿਆਂ ਦੀ ਪ੍ਰੈਕਟਿਸ ਲਵਾ ਰਹੀ ਹੈ। ਇੱਥੇ ਜਿਹੜੇ ਬੱਚੇ ਆਉਂਦੇ ਆ, ਬੱਚੇ ਕੀ ਆ ਵੀ ਆਪਣੇ ਨੇੜੇ ਪਿੰਡ ਰਣਸੀਂਹ, ਨੰਗਲ, ਧੂੜਕੋਟ, ਆਏਂ ਸ਼ਾਇਦ ਨਿਹਾਲ ਸਿੰਘ ਵਾਲੇ ਤੋਂ ਕੁਛ ਇਸ ਸਾਈਡ ਤੋਂ ਇਹ ਵੀ ਆਉਂਦੇ ਆ। ਬਾਕੀ ਦੂਜੀ ਗੱਲ ਵੀ ਹੋਰ ਪਿੰਡਾਂ ਤੋਂ ਵੀ ਆ ਸਕਦੇ ਆ, ਖੁੱਲ੍ਹਾ ਸੱਦਾ ਏ। ਤੇ ਮੈਂ ਇਹ ਕਹੂੰਗਾ ਵੀ ਜਿਹੜੇ ਬੱਚੇ ਹੁੰਦੇ, ਜਿਹੜੀ ਇਹ coach ਆ, ਮੈਂ ਜੱਜ ਕੀਤਾ ਕਿਉਂਕਿ ਇਹ ਬਹੁਤ ਆਪ ਹੀ ਐਥਲੀਟ, ਬਹੁਤ ਸੋਹਣੀ ਆ ਕੁੜੀ, ਬਹੁਤ ਵਧੀਆ ਗੇਮ ਕੀਤੀ ਆ। ਵੱਡੀ ਗੱਲ ਇਹ ਵੀ ਨੋਰਮਲ ਘਰੋਂ ਕੁੜੀ। ਬਹੁਤ ਸਾਰੇ ਲੋਕ ਕੀ ਹੁੰਦਾ ਵੀ ਆਪਣੇ ਬੱਚਿਆਂ ਨੂੰ ਇਸ ਕਰਕੇ ਸਪੋਰਟਸ ਦੇ ਵਿੱਚ ਨਹੀਂ ਪਾਉਂਦੇ ਵੀ ਕੀ ਆ ਵੀ ਆਪਣੇ ਕੋਲੇ ਖੁਰਾਕ ਦੀ ਕਮੀ ਹੈ ਜਾਂ ਕੁਛ ਵੀ, ਬੱਚੇ ਆਪਣੇ ਆਪਾਂ ਲਾਇਕ ਨਹੀਂ। ਇਹ ਕੁੜੀ ਨੋਰਮਲ ਘਰੋਂ ਉੱਠ ਕੇ ਜਦੋਂ ਵਧੀਆ ਆਪਦਾ ਪ੍ਰਦਰਸ਼ਨ ਗੇਮ ਦਾ ਕਰ ਸਕਦੀ ਹੈ, ਨੈਸ਼ਨਲ ਖੇਡ ਸਕਦੀ ਹੈ ਤਿੰਨ ਵਾਰ ਜਾਂ ਹੈ ਨਾ, ਜਾਂ ਪੰਜਾਬ ਦਾ ਗਿਆਰਾਂ ਬਾਰਾਂ ਵਾਰ ਮੈਡਲ ਆਇਆ, ਨੈਸ਼ਨਲ ਮੈਡਲ ਆਏ ਆ, ਤਾਂ ਕੋਈ ਵੀ ਆ ਸਕਦਾ। ਸੋ ਮੈਂ ਕੀ ਦੇਖਿਆ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਕੋਚਿੰਗ ਦਿੰਦੀ ਹੈ, ਵਧੀਆ ਮਤਲਬ ਕਿ ਮੈਸੇਜ ਮੈਂ ਦੇਣਾ ਨੇੜੇ ਤੇੜੇ ਦੇ ਪਿੰਡਾਂ ਨੂੰ, ਪੂਰੇ ਜਿੰਨੇ ਕੁ ਏਰੀਏ 'ਚ ਪੈਂਦੇ ਨਿਹਾਲ ਸਿੰਘ 'ਚ ਨੇੜੇ ਤੇੜੇ ਮੰਨ ਕੇ ਚੱਲੋ ਵੀ ਤੁਸੀਂ ਬੱਚੇ ਭੇਜੋ, ਕਿਉਂਕਿ ਇਸ ਟਾਈਮ ਬਹੁਤ ਵਧੀਆ coach ਮਿਲਿਆ ਹੋਇਆ। ਇੱਦਾਂ ਦੇ coach ਬਹੁਤ ਮੁਸ਼ਕਲ ਨਾਲ ਮਿਲਦੇ ਆ, ਕਿਉਂਕਿ ਜਿਹੜੇ ਬੰਦੇ ਨੇ ਆਪ ਗੇਮ ਕੀਤੀ ਹੋਵੇ, ਫਿਲਹਾਲ ਗੇਮ ਕਰ ਰਿਹਾ, ਗੇਮ ਕਰਾਉਂਦੇ ਕਰਾਉਂਦਾ ਕੋਚਿੰਗ ਕਰ ਰਿਹਾ। ਇੱਕ ਹੁੰਦਾ ਬੰਦਾ ਵੀ ਪਹਿਲਾਂ ਗੇਮ ਕਰਦਾ ਹੁੰਦਾ ਸੀ ਅਤੇ ਬਾਅਦ ਦੇ ਵਿੱਚ ਟਾਈਮ ਤੋਂ ਬਾਅਦ ਆਪਦਾ ਟਾਈਮ ਨਿਕਲ ਗਿਆ ਅਤੇ coach ਬਣ ਗਿਆ। ਨਹੀਂ, ਇਹ ਸਰਕਾਰ ਨੇ ਅਲਾਓ ਕੀਤਾ ਇਹਨੂੰ, ਤਾਂ ਹੀ ਇੱਥੇ ਲੱਗੀ ਹੈ। ਇਹੀ ਰਿਕੁਐਸਟ ਹੈ ਵੀ ਇੱਕ ਤਾਂ ਬੱਚੇ ਭੇਜੋ, ਦੂਜੀ ਗੱਲ ਵੀ ਇਹ ਕੁੜੀ ਜਿੰਨਾ ਕੁ ਹੋ ਸਕਦਾ ਆਪਦੇ ਵੱਲੋਂ ਕੋਸ਼ਿਸ਼ ਕਰਦੀ ਹੈ ਵੀ ਬੱਚਿਆਂ ਨੂੰ ਡਾਈਟ ਦੇਣ ਦੀ, ਆਪ ਨੋਰਮਲ ਘਰੋਂ ਆ। ਪਰ ਫਿਰ ਕੁਛ ਕੁ ਸਪੋਰਟਰ ਲੋਕ ਆ ਜਿਹੜੇ, ਉਹਨਾਂ ਦੇ ਵੀ ਨਾਂ ਲੈਣਾ ਚਾਹੂੰਗਾ ਜਿੰਨੇ ਕੁ ਮੇਰੀ ਨਿਗਾਹ 'ਚ ਆ। ਇੱਕ ਦੋ ਇੱਕ ਆਪਣੇ ਜਿਹੜੇ ਇੱਥੇ ਪਹਿਲਾਂ ਇਹਨਾਂ ਨੂੰ ਕਿੱਟਾਂ ਵਗੈਰਾ ਜੋ ਸਮਾਨ ਸਪੋਰਟਸ ਦਾ ਆਇਆ, ਉਹ ਆਪਣੇ ਪਿੰਡ ਧੂੜਕੋਟ ਰਣਸੀਂਹ ਤੋਂ ਜਗਦੇਵ ਪਹਿਲਵਾਨ ਕੇ ਜਿਹੜੇ ਰਵਿੰਦਰ ਸਿੰਘ ਮਾਸਟਰ ਆ, ਉਹਨਾਂ ਨੇ ਇਹ ਸੇਵਾ ਨਿਭਾਈ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਇੱਕ ਵੀਰ ਮੇਰਾ ਜਿਹੜਾ ਇਹਨਾਂ ਦੀ ਡਾਈਟ ਦੇ ਬੱਚਿਆਂ ਦਾ, ਜਦੋਂ ਮੰਨ ਕੇ ਚਲੋ ਕਿਤੇ ਕੇਲੇ ਜਾਂ ਕੁਛ ਹੋਰ ਸ਼ੂਜ਼ ਵਗੈਰਾ ਵੀ ਦੇਣ ਦਾ ਕੁਛ ਕੁ ਜਿੰਨੀ ਕੁ ਹੋ ਸਕਦਾ, ਵੀਰ ਆਪਣਾ ਮਧੇ ਤੋਂ ਆ, ਗੁਰਪ੍ਰੀਤ ਐਨ ਆਰ ਆਈ ਵੀਰਾ, ਇੱਥੇ ਰਹਿੰਦਾ ਹੁਣ, ਫੋਰਨ ਤੋਂ ਆਇਆ ਹੋਇਆ, ਤੇ ਉਹ ਵੀਰ ਨੇ ਵੀ ਬੱਚਿਆਂ ਦਾ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਕੋਈ ਡਾਈਟ ਕੇਲੇ ਜਾਂ ਕੁਛ ਹੋਰ ਦਿੰਦਾ, ਉਹਦਾ ਵੀ ਬਹੁਤ ਧੰਨਵਾਦ ਆ। ਫਿਰ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਬੱਚੇ ਆ ਜਿਹੜੇ ਤੁਸੀਂ ਭੇਜੋ, ਤੇ ਪਿੰਡ ਦੇ ਜਿਹੜੇ ਆਪਣੇ ਬੰਦੇ ਆ ਜਾਂ ਨੇੜੇ ਤੇੜੇ ਦੇ ਪਿੰਡਾਂ ਦੇ ਵੀ ਕਹਿ ਸਕਦਾ ਗਾ ਵੀ ਆਪਣੇ ਬੱਚੇ ਵੀ ਭੇਜ ਸਕਦੇ ਆ, ਬਹੁਤ ਵਧੀਆ coach ਆ। ਦੂਜੀ ਗੱਲ ਵੀ ਤੁਸੀਂ ਸਹਾਇਤਾ ਕਰੋ ਬੱਚਿਆਂ ਦੀ, ਮਦਦ ਕਰੋ, ਕਿਉਂਕਿ ਗਰੀਬ ਘਰਾਂ ਦੇ ਬੱਚੇ ਜ਼ਿਆਦਾਤਰ ਜੇ ਆਉਂਦੇ ਆ ਤਾਂ ਉਹਨਾਂ ਨੂੰ ਡਾਈਟ ਦੀ ਪ੍ਰੋਬਲਮ ਆਉਂਦੀ ਆ, ਤੇ ਇੱਥੇ ਡਾਈਟ ਦੀ ਪ੍ਰੋਬਲਮ ਆਵੇ ਨਾ ਆਵੇ ਬੱਚਿਆਂ ਨੂੰ। ਵੀ ਜੇ ਆਪਣੇ ਦੋ ਚਾਰ ਸਾਲ ਦੇ ਵਿੱਚ ਇੱਕ ਦੋ ਬੱਚੇ ਆਪਣੇ ਮੰਨ ਕੇ ਚਲੋ ਵੀ ਨਿਕਲਦੇ ਆ ਕਿਤੇ, ਜਿਵੇਂ ਆਪੇ ਪਹਿਲਾਂ ਕੁੜੀ ਲੱਗੀਆਂ ਨੇ, ਇੱਕ ਪੁਲਿਸ ਦੇ ਵਿੱਚ ਲੱਗੀ ਆ, ਇੱਕ ਫੌਜ ਦੇ ਵਿੱਚ ਲੱਗੀ ਆ, ਉਹ ਵੀ ਕੁੜੀਆਂ ਇੱਥੋਂ ਹੀ ਨਿਕਲੀਆਂ ਨੇ ਅਖਾੜੇ ਦੇ ਵਿੱਚੋਂ, ਹੋਰ ਵੀ ਬੱਚੇ ਅੱਗੇ ਨਿਕਲਣ। ਤਾਂ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ coach ਬਹੁਤ ਵਧੀਆ ਮਿਲਿਆ ਹੋਇਆ ਆਪਾਂ ਨੂੰ, ਤੇ ਕੋਸ਼ਿਸ਼ ਕਰੋ ਨੇੜੇ ਤੇੜੇ ਦੇ ਬੱਚੇ ਭੇਜੋ। ਤੇ ਨਾਲ ਦੀ ਨਾਲ ਜਿਹੜੀ ਜ਼ਰੂਰੀ ਚੀਜ਼ ਆ ਵੀ ਕੋਸ਼ਿਸ਼ ਕਰੋ ਵੀ ਜਿਹੜਾ ਬੱਚਾ ਕੋਈ ਡਾਈਟ ਤੋਂ ਵਾਂਝਾ ਨਾ ਰਵੇ। ਮੇਰੇ ਵੀਰ ਜਿੰਨੇ ਵੀ ਬਾਹਰ ਅੰਦਰ ਵੀਡੀਓ ਨੂੰ ਸੁਣਦੇ ਆ, ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ। ਜੇ ਆਪ ਨਹੀਂ ਕਰ ਸਕਦੇ ਆਪਾਂ ਤਾਂ ਸ਼ੇਅਰ ਕਰਨ ਨਾਲ ਤਾਂ ਕਿਸੇ ਕੋਲੇ ਪਹੁੰਚ ਸਕਦੀ ਹੈ। ਤੇ ਬੱਚਿਆਂ ਦੀ ਡਾਈਟ ਦਾ ਕੋਈ ਹੋ ਜੇ, ਕੋਈ ਬੱਚੇ ਵੱਧ ਤੋਂ ਵੱਧ ਆਉਣ ਤੇ ਆਪਣਾ ਮਤਲਬ ਕਿ ਇਸੇ ਤਰ੍ਹਾਂ ਵੀ ਇਹ ਪੂਰੇ ਪੰਜਾਬ ਦੇ ਵਿੱਚ ਹੀ ਗੱਲ ਲਾਗੂ ਹੁੰਦੀ ਹੈ ਵੀ ਜੇ ਆਪਣਾ ਇਹੋ ਜਿਹੇ coach ਜਾਂ ਇਹੋ ਜਿਹਾ ਕੋਈ ਉਪਰਾਲੇ ਕਰਾਂਗੇ ਤਾਂ ਬੱਚੇ ਨਸ਼ਿਆਂ ਤੋਂ ਫੇਰ ਹੀ ਬਚਣੇ ਆ। ਜੇ ਹੁਣ ਆਪਾਂ ਬੱਚਾ ਵਿਹਲਾ, ਗੇਮ ਨਹੀਂ ਕਰਦਾ, ਫਰੀ ਹੈ, ਤਾਂ ਉਹ ਉਹਨੂੰ ਰੋਕਣ ਵਾਲਾ ਕੌਣ? ਪੁੱਠੇ ਪਾਸੇ ਜਾਊਗਾ, ਨਸ਼ੇ 'ਚ ਹੀ ਜਾਊਗਾ। ਸੋ ਨਸ਼ਿਆਂ ਤੋਂ ਰੋਕਣ ਦਾ ਕਾਰਨ ਇਹ ਵੀ ਸਰੀਰ ਤਕੜਾ ਹੋਊ ਤਾਂ ਨਸ਼ੇ ਤੋਂ ਬਚੂਗਾ, ਕਮਜ਼ੋਰ ਸਰੀਰ ਨੂੰ ਤਾਂ ਨਸ਼ਾ ਖਾ ਵੀ ਜਾਂਦਾ ਹੁੰਦਾ।
ਅੰਦਰਲੀ ਸਾਈਡ ਹੱਥ ਪਾਇਆ ਕਰ, ਬਾਹਰਲੀ ਸਾਈਡ ਹੱਥ ਪਾਉਣਾ ਕਿਹਨੇ ਸਿਖਾਇਆ?
ਸੋ ਬਾਈ ਵੀਡੀਓ ਵਧੀਆ ਲੱਗੀ, ਮੈਸੇਜ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਇਹਨਾਂ ਬੱਚਿਆਂ ਦੀ ਸਹਾਇਤਾ ਕਰਨ ਦੀ, ਤੇ coach ਦੇ ਨਾਲ ਮੋਢੇ ਤੇ ਮੋਢਾ ਜੋੜ ਕੇ ਖੜਨ ਦਾ ਆਪਣਾ ਫਰਜ਼ ਹੈ।
ਛੱਡ ਕੇ, ਛੱਡ ਕੇ, ਛੱਡ ਕੇ, ਛੱਡ ਕੇ, ਛੱਡ ਕੇ।
ਜੋ ਮੇਰਾ ਫਰਜ਼ ਸੀ ਨਿਭਾਤਾ, ਅੱਗੇ ਤੁਹਾਡਾ ਫਰਜ਼ ਹੈ ਵੀਰੇ, ਨਿਭਾਇਓ। ਧੰਨਵਾਦ।